ਵਾਹਿਗੁਰੂ ਧੰਨ ਵਾਹਿਗੁਰੂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਕਾਇਆ ਖੇਲੈ। ਜੀ ਆਇਆਂ, ਜੀ ਆਇਆਂ, ਜੀ ਆਇਆਂ। ਪਿਆਰ ਨਾਲ ਬੈਠਿਆ ਕਰ ਮਹਾਰਾਜ ਦੀ ਹਜ਼ੂਰੀ। ਇਹ ਵਿਸ਼ੇ ਤੇ ਮੈਂ ਸਪੈਸ਼ਲ ਗੱਲ ਕਰਾਂਗਾ, ਹੋ ਸਕੇਗਾ ਤਾਂ ਮੈਂ ਵੀਡੀਓ ਬਣਾਵਾਂਗਾ। ਸਾਈਕੋਲੋਜਿਸਟ ਨਾਲ ਗੱਲਬਾਤ ਕਰਕੇ ਮੈਂ ਤਾਂ ਇਹ ਤੁਹਾਨੂੰ ਦੱਸ ਰਿਹਾ। ਮਤਲਬ ਬੜੇ ਪੜ੍ਹੇ ਲਿਖੇ ਜਿਹੜੇ ਲੋਕ ਨੇ, ਜਿਹੜੇ ਮਾਈਂਡ ਤੇ ਕੰਮ ਕਰਦੇ ਨੇ, ਉਹਨਾਂ ਨੂੰ ਸੁਣੀਦਾ ਸਮਝੀਦਾ ਹੈ, ਤਾਂ ਮੈਂ ਇਹ ਬੇਨਤੀ ਕਰਦਾ ਵੀ ਆਪਣੇ ਮਨ ਤੇ ਕੰਮ ਕਰਨਾ ਸਿੱਖ ਲਈਏ। ਤੇ ਆਪਾਂ ਹੁਣ ਜੁਲਾਈ।